ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਬਣਦੇ ਬਣਦੇ ਕੰਮ ਅਟਕ ਜਾਂਦੇ ਹਨ ਜਾਂ ਉਹਨਾਂ ਦੇ ਵਿੱਚ ਵਿਘਨ ਪੈ ਜਾਂਦਾ ਹੈ, ਤਾਂ ਫਿਰ ਸੰਗਤ ਜੀ ਉਹਨਾਂ ਗੁਰਮੁਖ ਪਿਆਰਿਆਂ ਨੇ ਕਿਹੜਾ ਪਾਠ ਕਰਨਾ ਹੈ। ਸੰਗਤ ਜੀ, ਜੇਕਰ ਅਸੀਂ ਇਹ ਪਾਠ ਪਰਮਾਤਮਾ ਉੱਤੇ ਭਰੋਸਾ ਰੱਖ ਕੇ ਕਰ ਲੈਂਦੇ ਹਾਂ ਤਾਂ ਪਰਮ ਪਿਤਾ ਪਰਮੇਸ਼ਵਰ ਦੀ ਐਸੀ ਮਿਹਰ ਹੋਵੇਗੀ ਕਿ ਸਾਡੇ ਰੁਕੇ ਹੋਏ ਕੰਮ ਵੀ ਬਣ ਜਾਣਗੇ ਅਤੇ ਸਾਡੀ ਜ਼ਿੰਦਗੀ ਵਿੱਚ ਜੋ ਵੀ ਸਮੱਸਿਆ ਹੈ, ਜੋ ਵੀ ਪਰੇਸ਼ਾਨੀ ਹੈ, ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦੂਰ ਹੋ ਜਾਵੇਗੀ। ਪਰ ਸੰਗਤ ਜੀ, ਇਸ ਵਿਸ਼ੇ ਨੂੰ, ਇਸ ਕਥਾ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਲਗਵਾਓ, ਤਾਂ ਜੋ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਅਤੇ ਇਸ ਕਥਾ ਨੂੰ ਪੂਰਾ ਸਰਵਣ ਕਰਨਾ ਜੀ। ਤਾਂ ਸੰਗਤ ਜੀ, ਆਓ ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਾਡਾ ਜੀਵਨ ਬੜੇ ਪਿਆਰੇ ਇੱਕ ਸਫ਼ਰ ਵਾਂਗ ਹੈ, ਜਿੱਥੇ ਅਸੀਂ ਇੱਕ ਰਾਹ ਤੇ ਚੱਲ ਰਹੇ ਹਾਂ। ਸੰਗਤ ਜੀ, ਕਦੇ-ਕਦੇ ਤਾਂ ਇਹ ਰਸਤਾ ਬੜਾ ਸੁਖਾਲਾ ਅਤੇ ਸਾਫ਼ ਲੱਗਦਾ ਹੈ ਅਤੇ ਅਸੀਂ ਖੁਸ਼ੀ-ਖੁਸ਼ੀ ਅੱਗੇ ਵਧਦੇ ਹਾਂ, ਪਰ ਸੰਗਤ ਜੀ, ਕਈ ਵਾਰ ਇਸ ਰਾਹ ਤੇ ਅਚਾਨਕ ਕੋਈ ਪੱਥਰ ਜਾਂ ਰਾਹ ਤੇ ਅਚਾਨਕ ਕੋਈ ਰੁਕਾਵਟ ਆ ਜਾਂਦੀ ਹੈ ਅਤੇ ਸਾਡਾ ਸਫ਼ਰ ਰੁਕ ਜਾਂਦਾ ਹੈ। ਸੰਗਤ ਜੀ, ਸਾਡੇ ਜੋ ਕੰਮ ਬੜੇ ਚੰਗੇ ਤਰੀਕੇ ਨਾਲ ਚੱਲ ਰਹੇ ਸਨ, ਅਚਾਨਕ ਉਹਨਾਂ ਵਿੱਚ ਰੁਕਾਵਟ ਆ ਜਾਂਦੀ ਹੈ। ਸੰਗਤ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਆਉਂਦਾ ਹੈ ਤਾਂ ਸਾਡਾ ਮਨ ਬੇਚੈਨ ਹੋ ਜਾਂਦਾ ਹੈ ਅਤੇ ਸੰਗਤ ਜੀ, ਅਸੀਂ ਇਹ ਸੋਚਣ ਲੱਗਦੇ ਹਾਂ ਕਿ ਹੁਣ ਅੱਗੇ ਕੀ ਹੋਵੇਗਾ। ਤਾਂ ਸੰਗਤ ਜੀ, ਸਾਨੂੰ ਅਜਿਹੇ ਸਮੇਂ ਵਿੱਚ ਯਾਦ ਰੱਖਣਾ ਚਾਹੀਦਾ ਹੈ ਕਿ ਵਾਹਿਗੁਰੂ ਪਰਮ ਪਿਤਾ ਪਰਮੇਸ਼ਵਰ ਸਾਡੇ ਨਾਲ ਹਮੇਸ਼ਾ ਹੈ। ਉਹ ਸਾਡੀ ਹਰ ਗੱਲ ਸੁਣਦਾ ਹੈ, ਸਾਡੀ ਹਰ ਮੁਸ਼ਕਲ ਨੂੰ ਉਹ ਦੇਖਦਾ ਹੈ ਅਤੇ ਸਾਡੇ ਰਾਹ ਵਿੱਚ ਆਉਣ ਵਾਲੀਆਂ ਮੁਸੀਬਤਾਂ ਨੂੰ ਦੂਰ ਕਰਨ ਦੀ ਉਹ ਤਾਕਤ ਰੱਖਦਾ ਹੈ। ਤਾਂ ਫਿਰ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਪਵਿੱਤਰ ਪਾਠ ਦੀ ਜੋ ਸਾਡੇ ਜੀਵਨ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਸਕਦਾ ਹੈ। ਇਹ ਪਾਠ ਸਾਡੇ ਮਨ ਨੂੰ ਸ਼ਾਂਤੀ ਦਿੰਦਾ ਹੈ, ਸਾਡੀ ਰੂਹ ਨੂੰ ਵਾਹਿਗੁਰੂ ਨਾਲ ਜੋੜਦਾ ਹੈ ਅਤੇ ਸਾਡੇ ਸਾਰੇ ਕੰਮਾਂ ਨੂੰ ਸਫਲ ਬਣਾਉਂਦਾ ਹੈ।
ਤਾਂ ਸੰਗਤ ਜੀ, ਇਹ ਪਾਠ ਸਾਡੇ ਜੀਵਨ ਵਿੱਚ ਇੱਕ ਚਾਨਣ ਮੁਨਾਰੇ ਦਾ ਕੰਮ ਕਰਦਾ ਹੈ, ਜੋ ਸਾਨੂੰ ਅੰਦਰੂਨੀ ਸ਼ਕਤੀ ਵੀ ਦਿੰਦਾ ਹੈ ਅਤੇ ਸਾਡੇ ਜ਼ਿੰਦਗੀ ਵਿੱਚ ਆਉਣ ਵਾਲੇ ਦੁੱਖ ਪਰੇਸ਼ਾਨੀਆਂ ਨੂੰ ਵੀ ਖਤਮ ਕਰਦਾ ਹੈ। ਕਿਉਂਕਿ ਸੰਗਤ ਜੀ, ਸਾਡੇ ਸਾਰਿਆਂ ਦੇ ਜੀਵਨ ਵਿੱਚ ਕਦੇ ਨਾ ਕਦੇ ਇੱਕ ਅਜਿਹਾ ਸਮਾਂ ਆਉਂਦਾ ਹੈ ਜਦੋਂ ਸਾਡੇ ਬਣਦੇ ਬਣਦੇ ਕੰਮ ਰੁਕ ਜਾਂਦੇ ਹਨ। ਜਿਵੇਂ ਤੁਸੀਂ ਸੋਚਦੇ ਹੋ ਕਿ ਕਿ ਨਵੀਂ ਨੌਕਰੀ ਮਿਲ ਜਾਵੇਗੀ, ਪਰ ਕੋਈ ਨਾ ਕੋਈ ਮੁਸ਼ਕਲ ਖੜ੍ਹੀ ਹੋ ਜਾਂਦੀ ਹੈ, ਜਾਂ ਤੁਸੀਂ ਪਰਿਵਾਰ ਵਿੱਚ ਸੁੱਖ ਸ਼ਾਂਤੀ ਲਈ ਅਰਦਾਸ ਕਰਦੇ ਹੋ, ਪਰ ਫਿਰ ਵੀ ਪਰਿਵਾਰ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਆ ਜਾਂਦਾ ਹੈ। ਕਾਰੋਬਾਰ ਵਿੱਚ, ਪੜ੍ਹਾਈ ਵਿੱਚ, ਰਿਸ਼ਤਿਆਂ ਵਿੱਚ ਅਜਿਹੀਆਂ ਅੜਚਣਾਂ ਆਉਂਦੀਆਂ ਹਨ ਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਪਰੇਸ਼ਾਨੀ ਆ ਜਾਂਦੀ ਹੈ, ਜਿਸ ਕਾਰਨ ਸਾਡਾ ਮਨ ਅੰਦਰੋਂ ਪਰੇਸ਼ਾਨ ਹੋ ਜਾਂਦਾ ਹੈ। ਸੰਗਤ ਜੀ, ਅਸੀਂ ਸੋਚਦੇ ਹਾਂ ਕਿ ਸ਼ਾਇਦ ਕਿ ਸਾਡੀ ਕੋਈ ਮਿਹਨਤ ਵਿੱਚ ਕਮੀ ਹੈ ਜਾਂ ਫਿਰ ਸਾਡੀ ਅਰਦਾਸ ਵਾਹਿਗੁਰੂ ਤੱਕ ਨਹੀਂ ਪਹੁੰਚ ਰਹੀ। ਪਰ ਸਾਧ ਸੰਗਤ ਜੀ, ਸੱਚਾਈ ਇਹ ਹੈ ਕਿ ਵਾਹਿਗੁਰੂ ਸਾਡੀ ਹਰ ਪੁਕਾਰ ਸੁਣਦਾ ਹੈ, ਉਹ ਸਾਡੀ ਹਰ ਮੁਸ਼ਕਲ ਨੂੰ ਜਾਣਦਾ ਹੈ। ਸਾਨੂੰ ਸਿਰਫ ਇੱਕ ਅਜਿਹੇ ਸਾਧਨ ਦੀ ਲੋੜ ਹੈ ਜੋ ਸਾਡੇ ਮਨ ਨੂੰ ਸ਼ਾਂਤ ਕਰੇ, ਸਾਡੀ ਸੁਰਤ ਨੂੰ ਵਾਹਿਗੁਰੂ ਨਾਲ ਜੋੜੇ ਅਤੇ ਸਾਡੇ ਰਾਹ ਦੀਆਂ ਰੁਕਾਵਟਾਂ ਨੂੰ ਦੂਰ ਕਰੇ। ਸਾਧ ਸੰਗਤ ਜੀ, ਜਦੋਂ ਵੀ ਸਾਡੇ ਕੰਮਾਂ ਵਿੱਚ ਅੜਚਣ ਆਉਂਦੀ ਹੈ ਤਾਂ ਸਾਡੇ ਮਨ ਵਿੱਚ ਇੱਕ ਬੇਚੈਨੀ ਖੜ੍ਹੀ ਹੋ ਜਾਂਦੀ ਹੈ, ਸਾਡਾ ਮਨ ਡਰ ਅਤੇ ਅਸ਼ਾਂਤੀ ਨਾਲ ਭਰ ਜਾਂਦਾ ਹੈ। ਤਾਂ ਅਜਿਹੇ ਸਮੇਂ ਵਿੱਚ ਇੱਕ ਅਜਿਹੇ ਪਾਠ ਦੀ ਜ਼ਰੂਰਤ ਹੁੰਦੀ ਹੈ ਜੋ ਸਾਡੇ ਮਨ ਨੂੰ ਸਕੂਨ ਵੀ ਦੇਵੇ ਅਤੇ ਸਾਡੀ ਰੂਹ ਨੂੰ ਵੀ ਵਾਹਿਗੁਰੂ ਨਾਲ ਜੋੜ ਕੇ ਰੱਖੇ। ਤਾਂ ਫਿਰ ਸੰਗਤ ਜੀ, ਇਹ ਸ਼ਬਦ ਹੈ, ਇਹ ਪਾਠ ਹੈ, ਤੇਰਾ ਕੀਆ ਮੀਠਾ ਲਾਗੇ, ਹਰ ਨਾਨਕ ਪਦਾਰਥ ਨਾਨਕ ਮੰਗੇ।
ਸੰਗਤ ਜੀ, ਗੁਰੂ ਸਾਹਿਬ ਇਸ ਸ਼ਬਦ ਵਿੱਚ ਸਾਨੂੰ ਇਹ ਸਮਝਾਉਂਦੇ ਹਨ ਕਿ ਗੁਰੂ ਦੀ ਰਜ਼ਾ ਤੇ ਨਾਮ ਸਭ ਤੋਂ ਵੱਡੀ ਸ਼ਕਤੀ ਹੈ। ਇਹ ਸ਼ਬਦ ਸਾਡੇ ਮਨ ਨੂੰ ਸ਼ਾਂਤੀ ਦਿੰਦਾ ਹੈ, ਸਾਡੇ ਕੰਮਾਂ ਦੀਆਂ ਰੁਕਾਵਟਾਂ ਨੂੰ ਦੂਰ ਕਰਦਾ ਹੈ ਅਤੇ ਸਾਡੀ ਰੂਹ ਨੂੰ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਦਾ ਹੈ। ਸੰਗਤ ਜੀ, ਜਦੋਂ ਅਸੀਂ ਇਹ ਪਾਠ ਸ਼ਰਧਾ ਨਾਲ ਕਰਦੇ ਹਾਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਸਾਰੇ ਕੰਮ ਸੁਚਾਰੂ ਹੋ ਜਾਂਦੇ ਹਨ, ਸਾਰੇ ਕੰਮ ਨੇਪਰੇ ਚੜ੍ਹ ਜਾਂਦੇ ਹਨ। ਸਾਧ ਸੰਗਤ ਜੀ, ਜੇਕਰ ਤੁਹਾਡਾ ਕੰਮ ਕੋਈ ਅਟਕ ਰਿਹਾ ਹੋਵੇ ਤਾਂ ਸੰਗਤ ਜੀ, ਪੂਰਨ ਭਰੋਸਾ ਪਰਮ ਪਿਤਾ ਪਰਮੇਸ਼ਵਰ ਵਿੱਚ ਵਿੱਚ ਕਰਕੇ ਇਸ ਪਾਠ ਦਾ ਜਾਪ ਕਰੋ।
ਸੰਗਤ ਜੀ, ਤੇਰਾ ਕੀਆ ਮੀਠਾ ਲਾਗੇ, ਇਸ ਸ਼ਬਦ ਦੀ ਪੰਕਤੀ ਵਿੱਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ ਕਿ ਵਾਹਿਗੁਰੂ ਦੀ ਹਰ ਰਚਨਾ ਬੜੀ ਮਿੱਠੀ ਹੈ। ਭਾਵੇਂ ਜੀਵਨ ਵਿੱਚ ਸੁੱਖ ਹੋਵੇ, ਦੁੱਖ ਹੋਵੇ, ਮੁਸ਼ਕਿਲ ਹੋਵੇ, ਇਹ ਸਭ ਵਾਹਿਗੁਰੂ ਦੀ ਮਰਜ਼ੀ ਵਿੱਚ ਹੁੰਦਾ ਹੈ। ਸੰਗਤ ਜੀ, ਜਦੋਂ ਅਸੀਂ ਇਹ ਪੰਕਤੀ ਪੜ੍ਹਦੇ ਹਾਂ ਤਾਂ ਸਾਡੇ ਮਨ ਵਿੱਚ ਸ਼ੁਕਰਗੁਜ਼ਾਰੀ ਦੀ ਭਾਵਨਾ ਪੈਦਾ ਹੁੰਦੀ ਹੈ। ਸਾਡੇ ਮਨ ਦੀ ਬੇਚੈਨੀ, ਡਰ ਅਤੇ ਸ਼ੰਕੇ ਦੂਰ ਹੋ ਜਾਂਦੇ ਹਨ। ਤਾਂ ਫਿਰ ਸੰਗਤ ਜੀ, ਇਹ ਸ਼ਬਦ ਸਾਨੂੰ ਸਬਰ ਸਿਖਾਉਂਦਾ ਹੈ ਅਤੇ ਸਾਡੇ ਰਾਹ ਦੀਆਂ ਅੜਚਨਾਂ ਵੀ ਅੜਚਨਾਂ ਨੂੰ ਵੀ ਹਟਾਉਣ ਵਿੱਚ ਵੀ ਦੂਰ ਕਰਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਇਸ ਨੂੰ ਸ਼ਰਧਾ ਨਾਲ ਪੜ੍ਹਦੇ ਹਾਂ ਤਾਂ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ ਅਤੇ ਸਾਡੇ ਕੰਮ ਸੁਚਾਰੂ ਹੋਣ ਲੱਗ ਜਾਂਦੇ ਹਨ। ਸੰਗਤ ਜੀ, ਅੱਗੇ ਜੋ ਪੰਕਤੀ ਹੈ ਉਸ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ, ਹਰ ਨਾਮ ਪਦਾਰਥ ਨਾਨਕ ਮੰਗੇ। ਸੰਗਤ ਜੀ, ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਹਨ ਕਿ ਵਾਹਿਗੁਰੂ ਦਾ ਨਾਮ ਸਭ ਤੋਂ ਵੱਡਾ ਖਜ਼ਾਨਾ ਹੈ। ਦੁਨਿਆਵੀ ਚੀਜ਼ਾਂ ਜਿਵੇਂ ਪੈਸਾ, ਸਫਲਤਾ, ਸ਼ੋਹਰਤ, ਦੁਨੀਆ ਦੀ ਵਾਹ ਵਾਹ, ਇਹ ਸਭ ਮਿਟ ਸਕਦੀ ਹੈ, ਪਰ ਵਾਹਿਗੁਰੂ ਦਾ ਨਾਮ ਸਦਾ ਸਾਡੇ ਨਾਲ ਰਹਿੰਦਾ ਹੈ। ਜਦੋਂ ਅਸੀਂ ਇਸ ਪੰਕਤੀ ਦਾ ਪਾਠ ਕਰਦੇ ਹਾਂ ਤਾਂ ਸੰਗਤ ਜੀ, ਸਾਡੇ ਮਨ ਵਿੱਚ ਮੋਹ ਅਤੇ ਅਹੰਕਾਰ ਘਟ ਜਾਂਦਾ ਹੈ। ਸਾਡੀ ਸੁਰਤ ਪਰਮਪਿਤਾ ਪਰਮੇਸ਼ਵਰ ਨਾਲ ਜੁੜ ਜਾਂਦੀ ਹੈ ਅਤੇ ਸਾਡੇ ਕੰਮਾਂ ਦੀਆਂ ਜੋ ਰੁਕਾਵਟਾਂ ਹਨ ਉਹ ਦੂਰ ਹੋਣ ਲੱਗਦੀਆਂ ਹਨ। ਸੰਗਤ ਜੀ, ਇਹ ਸ਼ਬਦ ਵੀ ਸਾਨੂੰ ਇਹੋ ਸਿਖਾਉਂਦਾ ਹੈ ਕਿ ਨਾਮ ਦੀ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ ਅਤੇ ਸਾਡੇ ਇਹ ਜੀਵਨ ਨੂੰ ਸੁਖਮਈ ਬਣਾ ਦਿੰਦੀ ਹੈ। ਸਾਧ ਸੰਗਤ ਜੀ, ਇਸ ਪਵਿੱਤਰ ਸ਼ਬਦ ਦਾ ਪਾਠ ਅਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਨ ਤੋਂ ਬਾਅਦ ਸ਼ਾਂਤ ਮਨ ਨਾਲ ਕਿਸੇ ਸਕੂਨ ਵਾਲੀ ਜਗ੍ਹਾ ਤੇ ਬੈਠ ਕੇ ਕਰਨਾ ਹੈ। ਆਪਣੇ ਹਰ ਸਾਹ ਨੂੰ ਲੰਬਾ ਅਤੇ ਗਹਿਰਾ ਕਰੋ ਅਤੇ ਇੱਕੀ ਵਾਰ ਇਸ ਸ਼ਬਦ ਦਾ ਪਾਠ ਕਰਨਾ ਹੈ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸੰਗਤ ਜੀ, ਪਾਠ ਕਰਦੇ ਸਮੇਂ ਆਪਣੀਆਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ, ਜੋ ਵੀ ਮਨ ਵਿੱਚ ਮਾੜੇ ਵਿਚਾਰ ਹਨ, ਉਹ ਸਾਰੇ ਵਿਚਾਰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਤੁਸੀਂ ਭੇਂਟ ਕਰ ਦੇਣੇ ਹਨ
ਅਤੇ ਆਪਣੇ ਮਨ ਵਿੱਚ ਸਿਰਫ ਇਹੋ ਭਾਵਨਾ ਰੱਖਣੀ ਹੈ ਕਿ ਹੇ ਪਰਮਾਤਮਾ, ਜੋ ਤੂੰ ਕਰਦਾ ਹੈ ਉਹੀ ਮਿੱਠਾ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ।